ਬੀਬਾ ਜੀ ਨੂੰ ਵੇਖ ਕੇ ਗੁਰੂ ਪਿਤਾ ਗੁਰੂ ਅੰਗਦ ਪਾਤਸ਼ਾਹ ਬਚਨ ਕਰਦੇ, ਬੀਬਾ ਜਿਨ੍ਹਾਂ ਨੂੰ ਨਾਲ ਲੈ ਕੇ ਆਈਦਾ ਬਾਹਰ ਨਹੀਂ ਛੱਡ ਕੇ ਆਈਦਾ। ਤੇ ਜਦੋਂ ਇਹ ਬਚਨ ਹੋਇਆ, ਆਪ ਜੀ ਨੇ ਸੁਣਿਆ, ਸੀਸ ਝੁਕਾਉਣ ਲੱਗਦੇ ਨੇ ਕੁੜਮਚਾਰੀ ਦੇ ਤੌਰ ਤੇ। ਗੁਰੂ ਅੰਗਦ ਪਾਤਸ਼ਾਹ ਰੋਕਦੇ ਨੇ, ਕਹਿੰਦੇ ਨਹੀਂ ਮਹਾਰਾਜ, ਮੈਂ ਤਾਂ ਹੁਣ ਆਪ ਜੀ ਦੇ ਦਰ ਦਾ ਸੇਵਕ ਬਣ ਕੇ ਆਇਆ ਹਾਂ। ਤੇ ਫਿਰ ਸੇਵਾ ਵੀ ਮਿਲ ਗਈ। ਤੇ ਆਪ ਜੀ ਦਰਿਆ ਤੋਂ ਬਿਆਸ ਤੋਂ ਜਾ ਕੇ ਕਿੰਨੀ ਸੇਵਾ ਕਰਦੇ ਹਨ ਕਿ ਉਹ ਅੰਮ੍ਰਿਤ ਵੇਲੇ ਗੁਰੂ ਅੰਗਦ ਪਾਤਸ਼ਾਹ ਜੀ ਦਾ ਇਸ਼ਨਾਨ ਕਰਵਾਉਂਦੇ ਨੇ। ਤੇ ਨਾਲ ਇਹ ਗਾਗਰ ਇਸ ਉਮਰ ਵਿੱਚ ਵੀ ਆਪ ਜੀ ਨੇ 12 ਸਾਲ ਸੇਵਾ ਕੀਤੀ। ਸਵੇਰੇ ਇਸ਼ਨਾਨ ਕਰਵਾਉਣਾ, ਦਰਿਆ ਤੋਂ ਪਵਿੱਤਰ ਸਾਫ਼ ਜਲ ਲੈ ਕੇ ਆਉਣਾ। ਅਚਾਨਕ ਇੱਕ ਦਿਨ ਸਰਦੀ ਦੇ ਦਿਨ ਆਪ ਜੀ ਇੱਕ ਜਿਹੜੀ ਜਲਾਹਾ ਸੀ ਉਸ ਦੀ ਖੱਡੀ ਬੁਣੀ ਸੀ, ਮੀਂਹ ਦੇ ਨਾਲ ਭਰੀ ਹੋਈ ਸੀ, ਪਾਣੀ ਪਤਾ ਨਾ ਲੱਗਿਆ, ਉਹਦੇ ਵਿੱਚ ਆਪ ਜੀ ਦੇ ਚਰਨ ਡਿੱਗ ਗਏ। ਤੇ ਉਸ ਸਮੇਂ ਪਊਆ ਜਿਵੇਂ ਪਹਿਲੇ ਪਤਾ ਹੈ ਪੰਜਾਬ ਤੋਂ ਜਿਹੜੇ ਆਏ ਨੇ ਪਿੰਡਾਂ ਤੋਂ, ਕਿ ਜਦੋਂ ਬਰਸਾਤ ਦੀ ਝੜੀ ਲੱਗਦੀ ਤਾਂ ਫਿਰ ਉਹ ਇਸ ਤਰ੍ਹਾਂ ਛੱਤ ਚੋਂ ਪਾਣੀ ਡਿੱਗਦਾ। ਉਸ ਸਮੇਂ ਨੀਂਦ ਤਾਂ ਆਉਂਦੀ ਨਹੀਂ। ਤੇ ਉਹ ਬੀਬੀ ਜਿਹੜੀ ਜਲਾਹੇ ਦੇ ਘਰੋਂ ਪੁੱਛਦੀ ਹੈ ਕਿ ਇਹ ਕੌਣ ਹੈ? ਹੁਣ ਉਹ ਕਹਿੰਦੇ ਦੱਸਿਆ ਕਿ ਇਹ ਗੁਰੂ ਅੰਗਦ ਪਾਤਸ਼ਾਹ ਜੀ ਦੇ ਸੇਵਕ ਨੇ। ਬੀਬੀ ਜਲਾਹੀ ਤੋਂ ਇਹ ਨਿਕਲਿਆ ਕਿ ਇਹੀ ਹੋਣਾ ਅਮਰੂ ਨਥਾਵਾਂ ਜਿਹੜਾ ਆਪਣੇ ਕੁੜਮਾਂ ਦੇ ਘਰ ਟੁੱਕੜ ਛਕਦਾ ਹੈ। ਪਰ ਆਪ ਜੀ ਦੇ ਮੁਖ ਤੇ ਬਚਨ ਨਿਕਲਿਆ, ਬੀਬਾ ਜਿਹਦਾ ਥਾਂ ਗੁਰੂ ਅੰਗਦ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹੈ, ਉਹ ਨਥਾਵਾਂ ਕਿਵੇਂ ਹੋਇਆ? ਕਮਲੀ ਇਹ ਇਸ ਤਰ੍ਹਾਂ ਨਹੀਂ ਬੋਲੀ, ਉਹ ਕਮਲੀ ਹੋ ਜਾਂਦੀ ਹੈ, ਦਰਬਾਰ ਵਿੱਚ ਦਿਨ ਚੜ੍ਹੇ ਲਿਆਈ ਜਾਂਦੀ ਹੈ। ਤਾਂ ਗੁਰੂ ਅੰਗਦ ਪਾਤਸ਼ਾਹ ਜੀ ਉਸ ਦੀ ਇਸ ਦੁਰਦਸ਼ਾ ਦੇਖ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਬੁਲਾਉਂਦੇ ਨੇ, ਵਰ ਦਿੰਦੇ ਨੇ। 12 ਵਰ ਉਸ ਸਮੇਂ ਦਿੱਤੇ ਕਿ ਤੂੰ ਨਥਾਵਿਆਂ ਦਾ ਥਾਂ, ਨਿਮਾਣਿਆਂ ਦਾ ਮਾਣ, ਨਿਗੱਦਿਆਂ ਦੀ ਗੱਤ, ਨਿਚੱਜਿਆਂ ਦੀ ਚੀਜ਼, ਨਿਧਰਿਆਂ ਦੀ ਧਿਰ, ਨਿਆਸਰਿਆਂ ਦਾ ਆਸਰਾ, ਇਸ ਤਰ੍ਹਾਂ ਇਤਿਆਦਿਕ 12 ਵਰ ਆਪ ਜੀ ਨੂੰ ਬਖਸ਼ਿਸ਼ ਹੋਏ। ਤੇ ਨਾਲ ਫਿਰ ਇਹ ਕਿਰਪਾ ਹੋ ਗਈ, ਜੈਸਾ ਸੇਵੋ ਤੈਸੋ ਹੋਵੇ। ਜਿਹਦੀ ਅਸੀਂ ਸੇਵਾ ਕਰਦੇ ਹਾਂ ਉਹ ਗੁਰੂ ਐਸੀ ਕਿਰਪਾ ਕਰਦਾ, ਗੁਰੂ ਤਾਂ ਭਾਵਨਾ ਨੂੰ ਫਲ ਲਾਉਂਦੇ ਹਨ। ਸਤਿਗੁਰ ਪੁਰਖ ਅਗੰਮ ਹੈ, ਸਤਿਗੁਰ ਪੁਰਖ ਅਗੰਮ ਹੈ, ਨਿਰਵੈਰ ਨਿਰਾਲਾ। ਉਹ ਗੁਰੂ ਇਸ ਦੀ ਅਗੰਮਤਾ ਦਾ ਕੋਈ ਅਨੁਮਾਨ ਨਹੀਂ, ਅਗੰਮ ਹੈ। ਸੋ ਹੁਣ ਸਮਾਂ ਨਹੀਂ ਤੇ ਬਾਬਾ ਜੀ ਦਾ ਪਿਆਰ ਹੀ ਸਾਨੂੰ ਖਿੱਚ ਕੇ ਲਿਆਉਂਦਾ ਇੱਥੇ। ਅਸੀਂ ਤਾਂ ਉੱਥੇ ਇਹਨਾਂ ਨੂੰ ਮਾਸੜ ਜੀ ਕਿਹਾ ਕਰਦੇ, ਰਤਵਾੜਾ ਸਾਹਿਬ। ਇਹਨਾਂ ਨੇ ਮਹਾਨ ਸੇਵਾ ਕੀਤੀ ਤੇ ਇਸ ਤਰ੍ਹਾਂ ਇੱਥੇ ਅਸੀਂ ਹਰ ਸਾਲ ਆਉਂਦੇ ਹਾਂ, ਇਹਨਾਂ ਦਾ ਹੀ ਪਿਆਰ ਹੈ। ਸੋ ਇੱਥੇ ਹਾਜ਼ਰੀ ਭਰੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਇਹ ਤੋਂ ਬਾਅਦ ਗੁਰੂ ਮਹਾਰਾਜ ਜੀ ਨੇ ਫਿਰ ਗੁਰੂ ਅੰਗਦ ਪਾਤਸ਼ਾਹ ਜੀ ਤੋਂ ਬਾਅਦ 22 ਸਾਲ 5 ਮਹੀਨੇ ਗੁਰਤਾ ਗੱਦੀ ਤੇ ਬਿਰਾਜਮਾਨ ਰਹੇ। ਅੱਜ ਦੇ ਇਸ ਦਿਨ ਦੀ ਸਾਰਿਆਂ ਨੂੰ ਵਧਾਈ ਹੋਵੇ। ਇੱਥੋਂ ਵਿਚਾਰ ਹੁਣ ਅਗਲਾ ਸਮਾਂ ਜਿਹੜਾ ਹੈ ਗੁਰਦੁਆਰਾ ਮਿਲਵੁੱਡ, ਉੱਥੇ ਕੱਲ੍ਹ ਦੇ ਸਤਸੰਗ ਸ਼ੁਰੂ ਕੀਤੇ ਹਨ, ਉੱਥੇ ਆਪਾਂ ਵਿਚਾਰ ਪੂਰੀ ਕਰਨ ਦਾ।